ਜਾ ਬਾਈ। ਬਾਈ।
ਹਾਲਾਂਕਿ ਦੇਸ਼ ਭਰ ਸਣੇ ਪੰਜਾਬ ਵਿੱਚ ਵੀ ਬੀਤੇ ਕੱਲ੍ਹ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ। ਮੌਨਸੂਨ ਨੇ ਦਸਤਕ ਦੇ ਦਿੱਤੀ ਹੈ, ਪਰ ਹਜੇ ਵੀ ਪੰਜਾਬ ਦੇ ਕਈ ਅਜਿਹੇ ਇਲਾਕੇ ਨੇ ਜਿੱਥੇ ਕਿ ਮੀਂਹ ਅਤੇ ਮੌਨਸੂਨ ਨਹੀਂ ਪਹੁੰਚਿਆ। ਅਜਿਹੇ ਵਿੱਚ ਹੁਣ ਲੋਕ ਰੱਬ ਅੱਗੇ ਮੀਂਹ ਦੀਆਂ ਅਰਦਾਸਾਂ ਕਰ ਰਹੇ ਨੇ। ਤਾਜ਼ਾ ਤਸਵੀਰਾਂ ਫਿਰੋਜ਼ਪੁਰ ਦੇ ਜੀਰਾ ਦੀਆਂ ਨੇ, ਜਿੱਥੇ ਕਿ ਪਿੰਡ ਵਿੱਚ ਬੀਬੀਆਂ ਵੱਲੋਂ ਇਕੱਠੇ ਹੋ ਕੇ ਗੁੱਡੀ ਸਾੜੀ ਗਈ ਹੈ। ਜੀ ਹਾਂ, ਪੁਰਾਣੇ ਸਮੇਂ ਵਿੱਚ ਜਦੋਂ ਮੀਂਹ ਨਹੀਂ ਸੀ ਪੈਂਦਾ ਤਾਂ ਪਿੰਡਾਂ 'ਚ ਬੀਬੀਆਂ ਅਤੇ ਕੁੜੀਆਂ ਵੱਲੋਂ ਮਿੱਠੀਆਂ ਰੋਟੀਆਂ ਆਦਿ ਬਣਾ ਕੇ ਗੁੱਡੀ ਸਾੜੀ ਜਾਂਦੀ ਸੀ। ਅਜਿਹਾ ਹੀ ਨਜ਼ਾਰਾ ਇੱਕ ਵਾਰ ਫਿਰ ਤੋਂ ਫਿਰੋਜ਼ਪੁਰ 'ਚ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਬੀਬੀਆਂ ਵੱਲੋਂ ਇਕੱਠੇ ਹੋ ਕੇ ਗੁੱਡੀ ਸਾੜੀ ਗਈ, ਗੁੱਡੀ ਦਾ ਪਿੱਟ ਸਿਆਪਾ ਕੀਤਾ ਗਿਆ। ਬੈਣ ਪਾਉਂਦੀਆਂ ਬੀਬੀਆਂ ਗੁੱਡੀ ਨੂੰ ਇੱਕ ਨਹਿਰ ਦੇ ਕੰਢੇ ਲੈ ਕੇ ਪਹੁੰਚੀਆਂ, ਜਿੱਥੇ ਕਿ ਉਸ ਦਾ ਸੰਸਕਾਰ ਕੀਤਾ ਗਿਆ।
ਕੋਈ ਨਹੀਂ, ਕੋਈ ਨਹੀਂ, ਕਰ ਲੈਂਦੇ। ਗੁੱਡੀ।
ਪੁੱਤ, ਇੱਧਰ ਆ ਜਾ, ਇੱਧਰ ਆ ਜਾ। ਇੱਧਰ ਹਟ ਜਾ, ਮੱਗਰ, ਮੱਗਰ। ਜਾ ਬਾਈ ਸੁਖਦੇਵ। ਇੱਧਰ ਜਾ, ਫੋਟੋ ਲੈ। ਅਖਬਾਰ ਵਾਲੀ ਲਾਉਣੀ। ਜਾ ਭੱਜ, ਭੱਜ। ਬਾਈ, ਫੋਟੋ। ਤੂੰ ਇਹਨੂੰ ਇੱਧਰ ਪਾਸੇ ਕਰ, ਇੱਧਰ ਹੋ ਜਾ ਪੁੱਤ, ਸ਼ਾਬਾਸ਼।
ਤਾਂ ਤਸਵੀਰਾਂ ਫਿਰੋਜ਼ਪੁਰ ਦੇ ਜੀਰਾ 'ਚ ਪੈਂਦੇ ਪਿੰਡ ਸਨੇਰ ਦੀਆਂ ਨੇ, ਜਿੱਥੇ ਕਿ ਬੀਬੀਆਂ ਨੇ ਪੁਰਾਣਾ ਸਮਾਂ ਯਾਦ ਕਰਦਿਆਂ ਇੱਕ ਵਾਰ ਫਿਰ ਤੋਂ ਗੁੱਡੀਆਂ ਸਾੜੀਆਂ ਅਤੇ ਰੱਬ ਅੱਗੇ ਮੀਂਹ ਪਾਉਣ ਲਈ ਅਰਦਾਸ ਕੀਤੀ। ਬੀਬੀਆਂ ਮੁਤਾਬਕ ਇਹ ਗੁੱਡੀਆਂ ਇਸ ਲਈ ਸਾੜੀਆਂ ਜਾਂਦੀਆਂ ਨੇ ਤਾਂ ਜੋ ਮੀਂਹ ਪੈ ਸਕੇ। ਹੌਲੀ-ਹੌਲੀ ਸਮਾਂ ਜਿਵੇਂ-ਜਿਵੇਂ ਅੱਗੇ ਵਧਦਾ ਜਾ ਰਿਹਾ ਹੈ, ਇਹ ਚੀਜ਼ਾਂ ਅਲੋਪ ਹੋ ਗਈਆਂ ਨੇ, ਪਰ ਹੁਣ ਉਹਨਾਂ ਵੱਲੋਂ ਮੁੜ ਤੋਂ ਇਸ ਯਾਦ ਨੂੰ ਤਾਜ਼ਾ ਕੀਤਾ ਗਿਆ ਹੈ ਅਤੇ ਗੁੱਡੀਆਂ ਸਾੜ ਕੇ ਰੱਬ ਅੱਗੇ ਅਰਦਾਸ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਮੀਂਹ ਪਾਇਆ ਜਾਵੇ ਤਾਂ ਕਿ ਪਸ਼ੂ ਪੰਛੀਆਂ ਸਣੇ ਲੋਕਾਂ ਨੂੰ ਵੀ ਇਸ ਅੱਤ ਦੀ ਗਰਮੀ ਤੋਂ ਰਾਹਤ ਮਿਲ ਸਕੇ।
ਹਾਂਜੀ ਬੀਬੀ, ਇਹ ਜਿਹੜੀ ਗੁੱਡੀ ਸਾੜੀ ਜਾ ਰਹੀ, ਕਿਉਂ ਸਾੜੀ ਜਾ ਰਹੀ?
ਇਹ ਜੀ ਪੁਰਾਣੀਆਂ ਰੀਤਾਂ ਹੈ, ਇਹ ਪੁਰਾਣੀਆਂ ਰੀਤਾਂ ਕੱਢੀਆਂ ਜੀ। ਹੁਣ ਬੱਚੇ ਇੱਕ ਇੱਕ ਜਨਾਨੀ ਦੇ ਉਹ ਐ ਬੰਨ੍ਹ ਤੇ ਚੰਗੀ ਖਲੋਤੇ ਆ। ਅੱਗੇ ਛੇ ਛੇ ਸੱਤ ਸੱਤ ਹੁੰਦੇ ਸੀ ਬੱਚੇ, ਜਮਾਂ ਤੰਗ ਨਹੀਂ ਸੀ ਕਰਦੇ, ਕੋਈ ਬੇਪਰਵਾਹੀਆਂ ਸੀ ਅੱਗੇ। ਹੁਣ ਦੁਖੀ ਬਹੁਤ ਕਰਦੇ ਆ। ਕਿਉਂ? ਕੰਪਿਊਟਰ ਯੁੱਗ ਆ ਗਿਆ ਹੁਣ। ਹੈਂ, ਜੇ ਪੁਰਾਣੀਆਂ ਰੀਤਾਂ ਹੋਣ ਤੇ ਦੁਨੀਆ ਸੌਖੀ ਹੋ ਜੇ। ਸਾਡੇ ਵੇਲੇ ਪੁਰਾਣੀਆਂ ਸੀ, ਅਸੀਂ ਸੌਖੇ ਸੀ, ਸਾਡੇ ਦਾਦੇ ਪੜਦਾਦੇ ਬਹੁਤ ਸੌਖੇ ਸੀ। ਹੈਂ।
ਅੱਜ ਜੋ ਤੁਸੀਂ ਦੇਖ ਰਹੇ ਹੋ ਕਿ ਗੁੱਡੀ ਸਾੜੀ ਜਾ ਰਹੀ ਹੈ, ਸਾਡਾ ਓਲਡ ਟ੍ਰੈਡੀਸ਼ਨ ਆ ਔਰ ਅਸੀਂ ਪਹਿਲੀ ਵਾਰ ਇਹ ਸਭ ਦੇਖ ਰਹੇ ਹਾਂ। ਸਾਨੂੰ ਇਸ ਚੀਜ਼ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਸਾਨੂੰ ਆਪਣਾ ਨਾ ਹੀ ਓਲਡ ਟ੍ਰੈਡੀਸ਼ਨ ਭੁੱਲਣਾ ਚਾਹੀਦਾ ਵਾ। ਔਰ ਰਹੀ ਗੱਲ ਮੇਨ ਬਰਸਾਤ ਦੀ, ਤਾਂ ਉਹ ਅੱਜ ਕੱਲ੍ਹ ਲੋਕ ਜੋ ਅੰਨ੍ਹੇਵਾਹ ਦਰੱਖਤਾਂ ਨੂੰ ਵੱਢ ਰਹੇ ਆ, ਇਸ ਦਾ ਮੇਨ ਰੀਜ਼ਨ ਇਹੀ ਆ। ਜੇਕਰ ਲੋਕ ਵੱਧ ਤੋਂ ਵੱਧ ਰੁੱਖ ਲਗਾਉਣਗੇ ਤਾਂ ਬਾਰਿਸ਼ ਹੋਏਗੀ, ਜਿਸ ਨਾਲ ਕਿਉਂਕਿ ਬਹੁਤ ਸਾਰੇ ਲੋਕ ਜੋ ਬਿਨਾਂ ਸੋਚੇ ਸਮਝੇ ਕੁਦਰਤ ਦੀ ਨਾਲ ਖਿਲਵਾੜ ਕਰ ਰਹੇ ਆ, ਉਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਸਗੋਂ ਆਪਣੀਆਂ ਫਸਲਾਂ ਬਾਰੇ ਸੋਚਣਾ ਚਾਹੀਦਾ ਤੇ ਕੁਦਰਤੀ ਪੰਛੀਆਂ ਬਾਰੇ ਤੇ ਆਸੇ-ਪਾਸੇ ਬਾਰੇ ਸੋਚਣਾ ਚਾਹੀਦਾ। ਜੇਕਰ ਉਹ ਦਰੱਖਤ ਲਗਾਉਣਗੇ, ਆਪਣਾ ਆਸੇ-ਪਾਸੇ ਵੱਲ ਆਲੇ ਦੁਆਲੇ ਨੂੰ ਸਾਫ਼ ਰੱਖਣਗੇ, ਤਾਂ ਹੋ ਸਕਦਾ ਹੈ ਕਿ ਪੰਜਾਬ ਵਿੱਚ ਵਾਧਾ ਹੋਵੇ। ਜੇਕਰ ਅੱਜ ਅਸੀਂ ਆਪਣੇ ਪੰਜਾਬ ਨੂੰ ਬਚਾਵਾਂਗੇ ਤਾਂ ਅੱਗੇ ਜਾ ਕੇ ਹੀ ਸਾਡਾ ਪੰਜਾਬ ਤਰੱਕੀ ਕਰ ਪਾਵੇਗਾ।
ਤਾਂ ਉੱਥੇ ਹੀ ਪਿੰਡ ਦੇ ਕੁਝ ਨੌਜਵਾਨ ਵੀ ਇਸ ਰੀਤੀ ਰਿਵਾਜ ਵਿੱਚ ਸ਼ਾਮਿਲ ਹੋਏ, ਜਿਨ੍ਹਾਂ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਪੁਰਾਣੇ ਵਿਰਸੇ ਨਾਲ ਜੋੜਿਆ ਜਾ ਰਿਹਾ ਹੈ ਤੇ ਮੀਂਹ ਪੈਣ ਨਾਲ ਜਿੱਥੇ ਕਿਸਾਨਾਂ ਵੱਲੋਂ ਝੋਨੇ ਦੀ ਫਸਲ ਬੀਜੀ ਜਾਵੇਗੀ, ਉੱਥੇ ਹੀ ਪਸ਼ੂ ਪੰਛੀਆਂ ਨੂੰ, ਦਰਖਤਾਂ ਨੂੰ ਹਰੇ ਭਰੇ ਹੋਣ ਵਿੱਚ ਮੁੜ ਤੋਂ ਮਦਦ ਮਿਲੇਗੀ।
ਇਹ ਜੀ ਰੌ ਰੀਤੀ ਜੋ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਸੀ, ਪੁਰਾਣੇ ਆਪਣੇ ਬਜ਼ੁਰਗ ਛੋਟੇ ਛੋਟੇ ਹੁੰਦੇ ਸੀਗੇ, ਤਕਰੀਬਨ 10-12 ਸਾਲ ਦੀ ਏਜ ਦੇ ਵਿੱਚ, ਉਸ ਟਾਈਮ ਤੇ ਜੋ ਬੀਬੀਆਂ ਸੀ, ਉਹ ਇਹ ਜਦੋਂ ਜ਼ਿਆਦਾ ਮਤਲਬ ਕਿ ਔੜ ਕਹਿ ਦਿੰਦੇ ਆਪਾਂ, ਔੜ ਲੱਗ ਜਾਂਦੀ ਕਿ ਬਾਰਿਸ਼ ਦਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਬਾਰਿਸ਼ ਨਾ ਹੋਣਾ, ਜਿਹਦੇ ਨਾਲ ਪਸ਼ੂ ਪੰਛੂ ਔਰ ਆਮ ਜਨਤਾ ਨੂੰ ਵੀ ਬਹੁਤ ਜ਼ਿਆਦਾ ਇਹ ਪਰੇਸ਼ਾਨੀ ਆਉਂਦੀ ਸੀ। ਔਰ ਪੁਰਾਣੇ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਜੀ, ਜੋ ਇਹ ਬਾਰਿਸ਼ ਮਤਲਬ ਨਾ ਆਉਣ ਦੇ ਕਾਰਨ ਜੋ ਇਹ ਪਰੰਪਰਾ ਸੀਗੀ ਕਿ ਗੁੱਡਾ ਗੁੱਡੀ ਬਣਾਇਆ ਜਾਂਦਾ ਸੀ ਔਰ ਬੀਬੀਆਂ ਦੇ ਵੱਲੋਂ ਉਸ ਗੁੱਡਾ ਗੁੱਡੀ ਨੂੰ ਪੂਰੇ ਤਰੀਕੇ ਦੇ ਨਾਲ ਲਿਆ ਕੇ ਸਸਕਾਰਿਆ ਜਾਂਦਾ ਸੀ, ਜਿਹਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ ਹੋਣ ਦੀ ਬਹੁਤ ਹੀ ਜ਼ਿਆਦਾ ਸੰਭਾਵਨਾ ਹੋ ਜਾਂਦੀ ਸੀ। ਉਸੇ ਪਰੰਪਰਾ ਦੇ ਅਨੁਸਾਰ ਆਪਣੇ ਹੁਣ ਕਈ ਬੱਚੇ ਛੋਟੇ, ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਦੱਸਿਆ ਹੈ ਕਿ ਪੁਰਾਣੇ ਬਜ਼ੁਰਗ ਇਸ ਤਰੀਕੇ ਦੇ ਨਾਲ ਕਾਰਵਾਈ ਕਰਦੇ ਔਰ ਬੀਬੀਆਂ ਕਰਦੀਆਂ ਸੀ। ਉਸੇ ਪੁਰਾਣੇ ਤਰੀਕੇ ਨੂੰ ਇਸ ਟਾਈਮ ਦੇ ਉੱਤੇ ਬੀਬੀਆਂ ਵੱਲੋਂ ਇਹ ਗੁੱਡਾ ਗੁੱਡੀ ਜੋ ਬਣਾਏ ਗਏ ਆ ਔਰ ਇਹਦਾ ਸੰਸਕਾਰ ਕੀਤਾ ਜਾ ਰਿਹਾ ਹੈ ਔਰ ਪ੍ਰਮਾਤਮਾ ਅੱਗੇ ਦੁਆ ਹੈ ਕਿ ਬਾਰਿਸ਼ ਪਾਵੇ, ਜਿਹਦੇ ਨਾਲ ਪਸ਼ੂ ਪੰਛੀ ਔਰ ਜੀਵ ਸਭ ਸੁੱਖ ਸੁਖਾਲੇ ਹੋਣ।
ਤਾਂ ਪਿਛਲੇ ਕੁਝ ਦਿਨਾਂ ਵਿੱਚ ਅਜਿਹੀਆਂ ਕਈ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਪਿੰਡਾਂ ਵਿੱਚ ਗੁੱਡੀਆਂ ਸਾੜੀਆਂ ਜਾ ਰਹੀਆਂ ਨੇ। ਹਾਲਾਂਕਿ ਕੁਝ ਲੋਕਾਂ ਵੱਲੋਂ ਇਸ ਨੂੰ ਮਨਮਤ ਕਿਹਾ ਜਾ ਰਿਹਾ ਹੈ, ਕੁਝ ਲੋਕ ਇਸ ਨੂੰ ਪਖੰਡ ਨਾਲ ਜੋੜ ਰਹੇ ਨੇ, ਪਰ ਉੱਥੇ ਹੀ ਕੁਝ ਲੋਕ ਇਸ ਨੂੰ ਪੰਜਾਬ ਦਾ ਸੱਭਿਆਚਾਰ ਦੱਸ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਪੰਜਾਬੀ ਸੱਭਿਆਚਾਰਾਂ ਵਿੱਚ ਇਹ ਰਹੁ ਰੀਤਾਂ ਲੰਮੇ ਸਮੇਂ ਤੋਂ ਚੱਲੀਆਂ ਆ ਰਹੀਆਂ ਨੇ, ਜੋ ਕਿ ਹੌਲੀ-ਹੌਲੀ ਅਲੋਪ ਹੋ ਗਈਆਂ ਸੀ, ਪਰ ਹੁਣ ਦੁਬਾਰਾ ਇਹਨਾਂ ਰਹੁ ਰੀਤਾਂ ਨੂੰ ਜਿਉਂਦਾ ਕੀਤਾ ਜਾ ਰਿਹਾ ਹੈ। ਲੋਕਾਂ ਵੱਲੋਂ ਪੁਰਾਣੇ ਰੀਤੀ ਰਿਵਾਜਾਂ ਨੂੰ ਅਪਣਾਇਆ ਜਾ ਰਿਹਾ ਹੈ ਤਾਂ ਕਿ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਇਹਨਾਂ ਨਾਲ ਜੋੜਿਆ ਜਾ ਸਕੇ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.